ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪਿੰਜਣੀਆਂ ਦੇ ਦਰਦ ਬਾਰੇ। ਕਈ ਜਗ੍ਹਾ ਪਿੰਡਲੀਆਂ ਕਿਹਾ ਜਾਂਦਾ, ਕਈ ਜਗ੍ਹਾ ਪਿੰਜਣੀਆਂ ਕਿਹਾ ਜਾਂਦਾ, ਕਈ ਜਗ੍ਹਾ ਕਾਫ ਮਸਲ ਕਿਹਾ ਜਾਂਦਾ। ਸੋ ਅਗਰ ਤੁਹਾਡੇ ਪਿੰਜਣੀਆਂ ਦੇ ਵਿੱਚ ਦਰਦ ਹੋਵੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਜ਼ਿਆਦਾਤਰ ਆਪਾਂ ਖੜ੍ਹ ਕੇ ਕੰਮ ਕਰੀਏ ਉਹਨਾਂ ਦੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਆਪਾਂ ਬੈਠੇ ਰਹੀਏ ਉਹਨਾਂ ਦੇ ਵੀ ਦਰਦ ਇਹ ਸ਼ੁਰੂ ਹੋ ਜਾਂਦਾ ਹੈ। ਇਸ ਦਾ ਕਾਰਨ ਕੀ ਹੈ? ਪਹਿਲਾ ਕਾਰਨ ਹੈ ਸ਼ੈਟਿਕਾ ਦਾ ਦਰਦ ਹੋਣਾ। ਆਪਣਾ ਜਦੋਂ ਲੱਕ ਤੋਂ ਦਰਦ ਨੀਚੇ ਜਾਂਦਾ ਹੈ, ਕਿਉਂਕਿ ਸ਼ੈਟਿਕ ਨਰਵ ਆਪਣੇ ਪੈਰਾਂ ਤੱਕ ਜਾਂਦੀ ਹੈ, ਤਾਂ ਆਪਣੇ ਉਸ ਕਰਕੇ ਵੀ ਪਿੰਜਣੀ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਐਨਾਟਮੀ ਥੋੜ੍ਹੀ ਜਿਹੀ ਸਮਝ ਲਈਏ ਤਾਂ ਕਿ ਤੁਹਾਨੂੰ ਕਸਰਤਾਂ ਵੀ ਚੰਗੀ ਤਰ੍ਹਾਂ ਸਮਝ ਆ ਜਾਣ। ਕਾਫ ਮਸਲ ਹੈ ਜੋ, ਉਹ ਆਪਣਾ ਤਿੰਨ ਮਸਲਸ ਦੇ ਨਾਲ ਬਣਦਾ ਹੈ। ਜਿਹੜੀ ਪਿੰਜਣੀ ਹੈ ਉਹ ਤਿੰਨ ਮਸਲਸ ਨਾਲ ਬਣਦੀ ਹੈ। ਪਹਿਲਾ ਗੈਸਟ੍ਰੋਨੀਮੀਅਸ, ਫਿਰ ਸੋਲੀਅਸ, ਫਿਰ ਪਲਾਂਟੈਰਿਸ। ਤਿੰਨੇ ਮਸਲਸ ਇਹ ਰਲ ਕੇ ਇਹ ਪਿੰਜਣੀ ਇੱਕ ਆਪਣੀ ਬਣਾਉਂਦੇ ਨੇ। ਜਿਹੜਾ ਪਲਾਂਟੈਰਿਸ ਮਸਲ ਹੈ, ਇਹ ਆਉਂਦਾ ਆਉਂਦਾ ਆਪਣੀ ਟੈਂਡਨ ਦਾ ਰੂਪ ਧਾਰ ਲੈਂਦਾ, ਜੋ ਜਿਹੜਾ ਕਿ ਅੱਡੀ ਦੀ ਕੈਲਕੇਨੀਅਮ ਬੋਨ ਦੇ ਵਿੱਚ ਇਨਸਰਟ ਹੁੰਦਾ, ਉੱਥੇ ਇਹ ਜੁੜਦਾ। ਤਾਂ ਹੀ ਆਪਣੀ ਜਦੋਂ ਆਪਾਂ ਅੱਡੀ ਦਾ ਦਰਦ ਹੋਵੇ, ਆਪਾਂ ਕਹਿੰਦੇ ਹਾਂ ਆਪਦੇ ਕਾਫ ਮਸਲ ਨੂੰ ਸਟ੍ਰੈਚ ਕਰ ਲਓ, ਤੁਹਾਨੂੰ ਰਿਲੀਫ ਮਿਲੇਗਾ। ਸੋ ਹੁਣ ਕਾਰਨ ਦੀ ਗੱਲ ਕਰਨ ਲੱਗੇ ਹਾਂ। ਪਹਿਲਾ ਕਾਰਨ ਤੁਹਾਨੂੰ ਦੱਸਤਾ ਸੀ ਸ਼ੈਟਿਕਾ। ਦੂਸਰਾ ਕਾਰਨ ਆ ਜਾਂਦਾ ਹੈ D V T, deep vein thrombosis। ਆਪਾਂ ਸਾਰਾ ਦਿਨ ਖੜੇ ਰਹਿੰਦੇ ਹਾਂ ਤਾਂ ਉਸ ਜਗ੍ਹਾ ਤੇ ਕਲੌਟ ਬਣਨੇ ਸ਼ੁਰੂ ਹੋ ਜਾਂਦੇ ਆ। ਤੁਸੀਂ ਦੇਖਿਆ ਹੋਵੇਗਾ ਇਸ ਜਗ੍ਹਾ ਤੇ ਨਾੜੀਆਂ ਦੇ ਗੁੱਛੇ ਜਿਹੇ ਬਣ ਜਾਂਦੇ ਨੇ। ਸੋ ਉਸ ਨੂੰ ਵੀ ਆਪਾਂ ਹਟਾਉਣ ਲਈ ਇਹ ਕਸਰਤਾਂ ਕਰਨੀਆਂ ਨੇ। ਦੂਸਰਾ ਕਾਰਨ ਹੋ ਗਿਆ ਡੀਪ ਵੇਨ ਥ੍ਰੋਮਬੋਸਿਸ। ਤੀਸਰਾ ਕਾਰਨ ਇਸ ਦੇ ਵਿੱਚ ਖੁੱਲ੍ਹ ਕੇ ਜੋ ਮੂਹਰੇ ਆਇਆ ਗਿਆ ਓਬੀਸ ਪੇਸ਼ੈਂਟ, ਭਾਰੇ ਪੇਸ਼ੈਂਟ ਜਿਨ੍ਹਾਂ ਦਾ weight ਜ਼ਿਆਦਾ ਹੈ, ਓਵਰਵੇਟ ਨੇ, ਉਹਨਾਂ ਦੇ ਵੀ ਕਾਫ ਮਸਲ ਤੇ ਬਹੁਤ ਜ਼ਿਆਦਾ ਸਟ੍ਰੈਸ ਰਹਿੰਦਾ ਔਰ ਦਰਦ ਹੋਏਗਾ ਹੀ ਹੋਏਗਾ। ਚੌਥੇ ਨੰਬਰ ਤੇ ਪੇਸ਼ੈਂਟ ਆ ਜਾਂਦੇ ਨੇ ਡਾਇਬਟੀਜ਼ ਪੇਸ਼ੈਂਟ, ਜਿਹੜੇ ਡਾਇਬਟਿਕ ਨੇ, ਸ਼ੂਗਰ ਦੇ ਮਰੀਜ਼ ਨੇ, ਉਹਨਾਂ ਨੂੰ ਵੀ ਇਹ ਦਰਦ ਰਹਿੰਦਾ ਹੀ ਰਹਿੰਦਾ ਹੈ। ਪੰਜਵਾਂ ਜੋ ਕਾਰਨ ਹੈ ਉਹ ਹੈ ਆਰਥਰਾਈਟਸ, ਜਿਨ੍ਹਾਂ ਨੂੰ ਗਠੀਆ ਹੋਵੇ, ਗਠੀਏ ਵਾਲੇ ਪੇਸ਼ੈਂਟ ਨੂੰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੀ ਹੈ। ਔਰ ਛੇਵੇਂ ਨੰਬਰ ਤੇ ਆ ਜਾਂਦੇ ਆ ਮਸਲ ਕ੍ਰੈਂਪਸ, ਆਪਣੇ ਕੜਿੱਲਾਂ ਚੜ੍ਹ ਜਾਂਦੀਆਂ ਨੇ, ਰਾਤ ਨੂੰ ਸੁੱਤੇ ਪਏ ਸੀ ਇੱਕਦਮ ਉੱਠੇ ਔਰ ਇੱਥੇ ਆਪਣੇ ਦਰਦ ਹੋਇਆ। ਔਰ ਸੱਤਵੇਂ ਨੰਬਰ ਤੇ ਆ ਜਾਂਦੀ ਹੈ muscle weakness and muscle tightness। ਸੋ ਇਹ ਛੇ ਸੱਤ ਕਾਰਨ ਨੇ ਸੋ ਜਿਹੜੇ ਕਿ ਆਪਾਂ ਪਿੰਜਣੀ ਦੇ ਦਰਦ ਲਈ ਆਮ ਤੌਰ ਤੇ ਦੇਖਦੇ ਹਾਂ। ਸੋ ਕਸਰਤਾਂ ਧਿਆਨ ਨਾਲ ਦੇਖਣੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰੋ ਔਰ ਸਾਡੇ YouTube channel ਨੂੰ ਅਗਰ ਤੁਸੀਂ ਪਸੰਦ ਕਰਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਐਂਕਲ ਟੂ ਪੰਪਸ ਕਰਨੇ ਆ ਆਪਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ। ਬਾਰਾਂ ਬਾਰਾਂ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਨੰਬਰ ਇੱਕ ਕਸਰਤ, ਐਂਕਲ ਟੋ ਪੰਪਸ। ਦੂਸਰੀ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਇਸ ਨੂੰ ਚਾਰ ਸੈੱਟ ਵੀ ਲਾ ਸਕਦੇ ਹੋ, ਪੰਜ ਵੀ ਲਾ ਸਕਦੇ ਹੋ, ਤੁਹਾਡੀ ਬਾਡੀ ਜਿੰਨੀ ਅਲਾਉ ਕਰੇਗੀ। ਇੱਦਾਂ ਇੱਕ ਰੋਲਰ ਲੈ ਲੈਣਾ, ਫੋਮ ਰੋਲਰ ਮਿਲ ਗਿਆ ਜ਼ਿਆਦਾ ਬੈਟਰ ਹੈ। ਅਗਰ ਫੋਮ ਰੋਲਰ ਨਹੀਂ ਹੋਏਗਾ ਤਾਂ ਤੁਸੀਂ ਇੱਕ ਟਾਵਲ ਦਾ ਰੋਲ ਬਣਾ ਕੇ ਇਸ ਦੇ ਨੀਚੇ ਰੱਖ ਲੈਣਾ ਔਰ ਸੇਮ ਐਂਕਲ ਟੋ ਪੰਪ ਕਰਨੇ ਆ। ਇੱਕ, ਫਿਰ ਦੋ, ਫਿਰ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਸ, then relax. ਇਹ ਕਸਰਤ ਤੋਂ ਬਾਅਦ ਆਪਾਂ ਪਿੰਜਣੀਆਂ ਨੀਚੇ ਰੱਖ ਦੇਣੀਆਂ ਤਾਂ ਕਿ ਉਹ ਰਿਲੈਕਸ ਹੋ ਸਕਣ। ਇਸ ਦੇ ਵੀ ਤੁਸੀਂ ਚਾਰ ਸੈੱਟ ਲਾਉਣੇ ਆ, ankle toe pumps with foam roller. ਫਿਰ ਉੱਪਰ ਰੱਖਦੇ ਆ ਔਰ ਫਿਰ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਹੁਣ ਤੀਸਰੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਜਿਵੇਂ ਸਿੱਧੇ ਲੇਟੇ ਆ ਔਰ ਆਪਾਂ ਪੈਰ ਨੂੰ ਅੰਦਰ ਮੋੜ ਦੇਣਾ ਪੂਰਾ ਜ਼ਿਆਦਾ ਔਰ ਪੂਰਾ ਅੰਦਰ ਨੂੰ ਮੋੜ ਕੇ ਰੱਖਣਾ ਜਿੰਨਾ ਵੱਧ ਤੋਂ ਵੱਧ ਮੋੜ ਸਕਦੇ ਹਾਂ, ਔਰ ਇੱਥੇ ਆਪਾਂ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, then relax. ਧਿਆਨ ਨਾਲ ਦੇਖੋ, ਪੂਰਾ ਜ਼ੋਰ ਲੱਗਿਆ ਆਪਣੀ ਬਾਡੀ ਦਾ, ਪੈਰ ਨੂੰ ਅੰਦਰ ਮੋੜਿਆ ਵੱਧ ਤੋਂ ਵੱਧ ਜਿੰਨਾ ਮੋੜ ਸਕਦੇ ਹੋ ਔਰ ਇੱਥੇ ਆਪਾਂ ਹੋਲਡ ਕਰ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, then relax. ਪੰਜ ਗਿਣਨੇ ਆ। ਇਹ ਤੁਸੀਂ ਦਸ ਵਾਰੀ ਕਰਨਾ। ਅਗਰ ਤੁਹਾਡੀ ਖੱਬੀ ਪਿੰਜਣੀ 'ਚ ਦਰਦ ਹੈ ਤਾਂ ਤੁਸੀਂ ਇਹ ਕਸਰਤਾਂ ਦੋਨੋਂ ਸਾਈਡ ਕਰਨੀਆਂ ਹੈ, ਕਿਉਂਕਿ ਅਗਰ ਇੱਧਰ ਦਰਦ ਹੋਏਗਾ ਤੁਸੀਂ ਆਪਣਾ weight ਦੂਸਰੇ ਪਾਸੇ ਦੇਣਾ ਸ਼ੁਰੂ ਕਰ ਦੋਗੇ ਔਰ ਉਹ ਵੀ ਫਿਰ ਆਪਣੀ ਦਰਦ ਜਲਦੀ ਸ਼ੁਰੂ ਹੋ ਜਾਏਗਾ। ਸੋ ਉਧਰ ਦਰਦ ਨਾ ਹੋਵੇ ਤਾਂ ਉਸ ਨੂੰ ਬਿਹਤਰ ਬਣਾਉਣ ਲਈ, ਉਸ ਨੂੰ ਤਾਕਤਵਰ ਬਣਾਉਣ ਲਈ ਇਹ ਕਸਰਤ ਬਹੁਤ ਜ਼ਰੂਰੀ ਹੈ। ਦੁਬਾਰਾ ਦੇਖੋ ਧਿਆਨ ਨਾਲ, ਪੈਰ ਅੰਦਰ ਮੋੜਿਆ ਔਰ ਇੱਥੇ ਆਪਾਂ ਹੋਲਡ ਕਰਤਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax.
ਇਹ ਤੁਸੀਂ ਦਸ ਵਾਰੀ ਇੱਧਰ ਕਰਨਾ, ਦਸ ਵਾਰੀ ਇੱਧਰ ਕਰਨਾ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਕਾਫ ਸੈਲਫ ਸਟ੍ਰੈਚ। ਹੁਣ ਜਿਹੜੀ ਚੌਥੀ ਕਸਰਤ ਆ, ਉਸ ਦੇ ਲਈ ਆਪਾਂ ਕੀ ਕਰਾਂਗੇ? ਆਪਣੀ ਕਾਫ ਮਸਲ ਨੂੰ ਸਟ੍ਰੈਚ ਕਰਾਂਗੇ। ਉਸ ਦੇ ਲਈ ਆਪਾਂ ਕੀ ਕਰਾਂਗੇ? ਆਪਾਂ ਇੱਕ ਤੌਲੀਆ ਬਿਲਕੁਲ ਸੈਂਟਰ 'ਚ ਰੱਖ ਲੈਣਾ ਇਦਾਂ ਕਰਕੇ, ਔਰ then ਆਪਾਂ ਬਿਲਕੁਲ ਪੈਰ ਸੈਂਟਰ 'ਚ ਰਹੇਗਾ ਔਰ ਤੌਲੀਏ ਨੂੰ ਉੱਪਰ ਲਿਆਉਣਾ ਔਰ ਇਦਾਂ ਕਰਕੇ ਆਪਾਂ ਸਟ੍ਰੈਚ ਕਰ ਦੇਣਾ ਥੱਲੇ ਨੂੰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਉੱਪਰ ਨੂੰ ਸਟ੍ਰੈਚ ਨਹੀਂ ਕਰਨਾ, ਥੱਲੇ ਨੂੰ ਤੌਲੀਆ ਖਿੱਚ ਕੇ ਰੱਖਾਂਗੇ ਔਰ ਇੱਥੇ ਆਪਾਂ ਹੋਲਡ ਕਰ ਦੇਣਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਖਿੱਚ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਖਿੱਚ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਖਿੱਚ ਦਾਂਗੇ, ਜ਼ੋਰ ਦੀ ਖਿੱਚਣਾ ਤਾਂ ਕਿ ਸਟ੍ਰੈਚ ਪਵੇ। ਦੇਖੋ ਤੁਸੀਂ ਕਿੰਨਾ ਸਟ੍ਰੈਚ ਪੈ ਰਿਹਾ ਇਸ ਜਗ੍ਹਾ ਤੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਿਆ ਤੁਹਾਡਾ ਕਾਫ ਸਟ੍ਰੈਚ ਵਿਦ ਟਾਵਲ। ਇਹ ਵੀ ਤੁਸੀਂ ਦਸ ਵਾਰੀ ਕਰਨਾ, ਦੋਨੋਂ ਸਾਈਡ ਕਰਨਾ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਇੱਕ ਗੋਡਾ ਮੋੜ ਲੈਣਾ ਔਰ ਪੈਰ ਪੂਰਾ ਅੰਦਰ ਮੋੜ ਕੇ ਔਰ ਆਪਾਂ ਲੱਤ ਉੱਪਰ ਚੱਕ ਦੇਣੀ ਹੈ। ਪੂਰਾ ਪੈਰ ਹੈ ਜੋ ਅੰਦਰ ਮੋੜ ਮੋੜ ਕੇ ਰੱਖਾਂਗੇ ਔਰ ਨੀਅਰ ਅਬਾਊਟ ਥੱਲਿਓਂ ਤੀਹ ਡਿਗਰੀ ਤੱਕ ਆਪਾਂ ਲੱਤ ਉੱਪਰ ਚੱਕਣੀ ਹੈ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਧਿਆਨ ਰਹੇ ਗੋਡਾ ਮੋੜ ਕੇ ਹੀ ਪੈਰ ਉੱਪਰ ਚੱਕਣਾ ਔਰ ਲੱਤ ਉੱਪਰ ਚੱਕਣੀ ਹੈ ਔਰ ਪੈਰ ਹੈ ਜੋ ਅੰਦਰ ਮੋੜ ਕੇ ਰੱਖਣਾ। ਦਸ ਗਿਣਾਂਗੇ, ਫਿਰ ਰਿਲੈਕਸ। ਦੋਨੋਂ ਸਾਈਡ ਕਰਨਾ ਦਸ ਦਸ ਵਾਰੀ। ਇਹ ਹੋ ਗਈ ਤੁਹਾਡੀ ਕਸਰਤ ਐਸ ਐਲ ਆਰ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ, ਨੈਕਸਟ ਐਕਸਰਸਾਈਜ਼ ਦੇ ਵਿੱਚ ਕੁਰਸੀ ਦੇ ਨਾਲ ਖੜ ਜਾਂਗੇ ਔਰ ਆਪਾਂ ਹੀਲ ਰੇਜ਼ ਕਰਾਂਗੇ ਇੱਦਾਂ, ਔਰ ਇੱਥੇ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਰਿਲੈਕਸ। ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਵਾਪਸ ਆ ਜਾਂਗੇ, ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਵਾਪਸ ਆ ਜਾਂਗੇ, ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਹੋ ਗਈ ਹੀਲ ਰੇਜ਼ ਐਕਸਰਸਾਈਜ਼। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਨੈਕਸਟ ਐਕਸਰਸਾਈਜ਼ ਕੀ ਹੈ? ਸਟੈਂਡਿੰਗ ਦੇ ਵਿੱਚ ਆਪਣਾ ਜੋ ਆਪਣੀ ਪਿੰਜਣੀ ਹੈ, ਕਾਫ ਮਸਲ, ਆਪਾਂ ਤੁਹਾਨੂੰ ਖੜ੍ਹ ਕੇ ਸਟ੍ਰੈਚ ਕਰਨਾ ਸਿਖਾਵਾਂਗੇ। ਹੁਣ ਆਪਾਂ ਤੁਹਾਨੂੰ ਕਾਫ ਮਸਲ ਸਟ੍ਰੈਚ, ਪਿੰਜਣੀ ਦਾ ਸਟ੍ਰੈਚ ਕਰਕੇ ਦਿਖਾਉਣ ਲੱਗੇ ਹਾਂ। ਇਹ ਲੱਤ ਆਪਾਂ ਪਿੱਛੇ ਲੈ ਜਾਣੀ ਹੈ, ਸੱਜਾ ਗੋਡਾ ਅੱਗੇ ਮੋੜਤਾ ਔਰ ਆਪਾਂ ਦੀਵਾਰ ਵੱਲ ਨੂੰ ਜਾਵਾਂਗੇ। ਜਿੰਨਾ ਆਪਾਂ ਦੀਵਾਰ ਦੇ ਕੋਲੇ ਜਾਵਾਂਗੇ, ਅੱਡੀ ਇਹ ਉੱਪਰ ਨਹੀਂ ਚੱਕਣੀ, ਅੱਡੀ ਨੀਚੇ ਰਹੇਗੀ ਔਰ ਇੱਥੇ ਆਪਾਂ ਸਟ੍ਰੈਚ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਦੁਬਾਰਾ ਫੇਰ ਆਪਾਂ ਤੁਹਾਨੂੰ ਸਟ੍ਰੈਚ ਕਰਕੇ ਦਿਖਾਉਣ ਲੱਗੇ ਹਾਂ। ਦੇਖੋ ਤੁਸੀਂ, ਪਹਿਲੀ ਜੋ ਅੱਡੀ ਹੈ ਉਹ ਪਿੱਛੇ ਰਹੇਗੀ ਔਰ ਸੱਜਾ ਗੋਡਾ ਅੱਗੇ ਲੈ ਜਾਣਾ ਔਰ ਆਪਾਂ ਹੌਲੀ ਹੌਲੀ ਉੱਪਰ ਦੇਖਾਂਗੇ ਦੀਵਾਰ ਵੱਲ। ਅੱਡੀ ਹੈ ਜੋ ਬਿਲਕੁਲ ਉੱਪਰ ਨਹੀਂ ਚੱਕਣੀ, ਅੱਡੀ ਨੀਚੇ ਰਹੇਗੀ। ਔਰ ਇੱਥੇ ਆਪਾਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਜਗ੍ਹਾ ਤੇ ਤੁਹਾਡੇ ਜੋ ਪਿੰਜਣੀ ਹੈ ਤੁਹਾਡੀ ਇਹ ਵਾਲੀ, ਇੱਥੇ ਪੂਰਾ ਸਟ੍ਰੈਚ ਪਏਗਾ ਔਰ ਤੁਹਾਨੂੰ ਬਹੁਤ ਜ਼ਿਆਦਾ ਰਿਲੈਕਸ ਮਿਲੇਗਾ। ਹੌਲੀ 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 ਤੁਸੀਂ ਪਿੱਛੇ ਆ ਜਾਣਾ। ਇੱਦਾਂ ਤੁਸੀਂ ਦੋਨੋਂ ਸਾਈਡ ਕਰਨਾ ਔਰ ਦਸ ਸੈਕਿੰਡ ਹੋਲਡ ਕਰਾਂਗੇ ਔਰ ਇਸ ਦੇ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਿਆ ਤੁਹਾਡਾ ਪਿੰਜਣੀ ਦਾ ਕਾਫ ਮਸਲ ਦਾ ਸਟੈਂਡਿੰਗ ਸਟ੍ਰੈਚ। ਇਹ ਸਨ ਆਸਾਨ ਕਸਰਤਾਂ ਪਿੰਜਣੀ ਦੇ ਦਰਦ ਦੀਆਂ। ਤੁਸੀਂ ਇਹ ਕਸਰਤਾਂ ਧਿਆਨ ਨਾਲ ਕਰਨੀਆਂ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਔਰ ਅਗਰ ਤੁਸੀਂ ਮਾਲਿਸ਼ ਕਰਨੀ ਵੀ ਹੋਈ, ਰਾਤ ਨੂੰ ਸੌਣ ਵੇਲੇ ਕੋਕੋਨਟ ਦੇ ਤੇਲ ਨਾਲ ਕਰ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਮਾਲਿਸ਼ ਅਗਰ ਤੁਸੀਂ ਕਰਨੀ ਹੋਈ, ਪੰਜ ਜਾਂ ਸੱਤ ਮਿੰਟ ਕਰਨੀ ਆ, ਉਸ ਤੋਂ ਵੱਧ ਨਹੀਂ ਕਰਨੀ। ਸਤਿ ਸ਼੍ਰੀ ਅਕਾਲ।